ਟਹਿਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਪੱਚੀ ਜਿਹੜੀਆਂ ਸ਼ਰਾਬ ਦੀਆਂ ਪੇਟੀਆਂ, ਇਲਿਸਿਟ ਲਿਕੁਅਰ ਵੱਖ-ਵੱਖ ਬ੍ਰਾਂਡ ਆ ਤੇ ਪੰਜਾਹ ਦੇ ਕਰੀਬ ਜਿਹੜੇ ਅਧੀਏ ਤੇ ਪਾਈ
ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਅ, ਕੋਈ ਬੰਦਾ ਸ਼ਰਾਬ ਵੇਚਦਾ ਆ। ਉਹਦੇ ਅਕੋਰਡਿੰਗ ਅਸੀਂ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਹੈ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਹੈ।
ਮਿਲੀ ਸੀਗੀ, ਜਿਸ ਤੇ ਅਸੀਂ ਐਕਸਾਈਜ਼ ਦੀ ਟੀਮ ਵੀ ਨਾਲ ਆਈ, ਐਕਸਾਈਜ਼ ਇੰਸਪੈਕਟਰ ਸਾਹਿਬ ਤੇ ਸਾਡੇ ਥਾਣੇ ਦੀ ਜਿਹੜੀ ਪੁਲਿਸ ਫੋਰਸ ਵੱਲੋਂ ਟਹਿਰਾ ਚੌਂਕ ਇੱਕ ਘਰ ਦੇ ਵਿੱਚੋਂ ਰਿਕਵਰੀ ਕੀਤੀ ਗਈ ਹੈ, ਜਿਹਦੇ ਵਿੱਚ ਅਸੀਂ ਪੱਚੀ ਜਿਹੜੀਆਂ ਸ਼ਰਾਬ ਦੀਆਂ ਪੇਟੀਆਂ, ਇਲਿਸਿਟ ਲਿਕੁਅਰ ਵੱਖ-ਵੱਖ ਬ੍ਰਾਂਡ ਆ ਤੇ ਪੰਜਾਹ ਦੇ ਕਰੀਬ ਜਿਹੜੇ ਅਧੀਏ ਤੇ ਪਾਈਏ ਬਰਾਮਦ ਹੋਏ।
ਤੇ ਕੌਣ ਵਿਅਕਤੀ ਹੈ ਜੀ?
ਟੋਟਲ
ਇਹ ਪ੍ਰਿੰਸ ਸੂਰੀ ਨਾਮ ਦਾ ਲੜਕਾ ਹੈ, ਇੱਥੋਂ ਦਾ ਹੀ ਰਹਿਣ ਵਾਲਾ ਹੈ।
ਐਸਐਚਓ ਸਾਹਿਬ, ਕੀ ਲੱਗਦਾ ਮੌਕਾ ਦੇਖ ਕੇ ਤੁਹਾਨੂੰ, ਜਿਹੜਾ ਆਪਾਂ ਕਮਰੇ ਦੀ ਹਾਲਾਤ ਕਹਿ ਸਕਦੇ ਹਾਂ, ਕੀ ਕਹਿ ਸਕਦੇ ਹਾਂ?
ਇਹ ਹੁਣ ਅਸੀਂ ਵੈਰੀਫਾਈ ਕਰਾਂਗੇ ਪੂਰਾ ਜਿਹੜਾ ਕਿੱਥੋਂ ਸ਼ਰਾਬ ਆਈ ਹੈ ਇਹ ਤੇ ਅੰਦਰੋਂ ਜਿੰਨੀ ਸ਼ਰਾਬ ਮਿਲੀ ਆ, ਖਾਲੀ ਪੇਟੀਆਂ ਵੀ ਮਿਲੀਆਂ ਉੱਥੋਂ ਅੰਦਰੋਂ, ਤੇ ਇਹਨੂੰ ਪੂਰਾ ਅਸੀਂ ਡਿਟੇਲ ਦੇ ਵਿੱਚ ਵੈਰੀਫਾਈ ਕਰਾਂਗੇ ਤੇ ਇਹਦੇ ਵਿੱਚ ਜਿਹੜੇ ਜਿਹੜੇ ਵੀ ਬੰਦੇ ਇਨਵੋਲਵ ਆ ਹੋਰ ਵੀ ਸ਼ਹਿਰ ਦੇ, ਉਹਨਾਂ ਨੂੰ ਹਰ ਇੱਕ ਬੰਦੇ ਨੂੰ ਨੋਮੀਨੇਟ ਕਰਕੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਵੇ।
ਹੂੰ ਹੂੰ ਇਹ ਜਿਹੜਾ ਮਕਾਨ ਹੈ, ਕਾਫੀ ਟਾਈਮ ਤੋਂ ਲੱਗਦਾ ਹੈ ਬੰਦ ਹੋਇਆ ਹੈ, ਕਿਹਦਾ ਮਕਾਨ ਸਾਹਮਣੇ ਆਇਆ?
ਇਹ ਵੈਰੀਫਾਈ ਕਰ ਰਹੇ ਹਾਂ ਜੀ, ਉਸ ਤੋਂ ਕਲੀਅਰ ਕਰਾਂਗੇ ਕਿਹਦਾ ਮਕਾਨ ਆ। ਜਿਹਨੇ ਵੀ ਇਹ ਸ਼ਰਾਬ ਰਖਾਈ ਹੋਈ ਆ ਆਪਣੇ ਮਕਾਨ ਦੇ ਵਿੱਚ ਕਿਰਾਏ ਤੇ ਦੇ ਕੇ, ਉਸ ਦੇ ਖਿਲਾਫ ਹੀ ਐਕਸ਼ਨ ਹੋਏਗਾ।
ਤੇ ਕਿੰਨੀ
ਬਸ ਇਨਫੋਰਮੇਸ਼ਨ ਮਿਲੀ ਸੀ ਵੀ ਇੱਥੇ ਅ, ਕੋਈ ਬੰਦਾ ਸ਼ਰਾਬ ਵੇਚਦਾ ਆ। ਉਹਦੇ ਅਕੋਰਡਿੰਗ ਅਸੀਂ ਐਸਐਚਓ ਸਾਹਿਬ ਨੂੰ ਨਾਲ ਲੈ ਕੇ ਅਸੀਂ ਸਰਚ ਕੀਤੀ ਹੈ ਤੇ ਕਾਫੀ ਮਾਤਰਾ ਵਿੱਚ ਸ਼ਰਾਬ ਮਿਲੀ ਹੈ। ਅਜੇ ਗਿਣਤੀ ਚੱਲ ਰਹੀ ਹੈ, ਐਸਐਚਓ ਸਾਹਿਬ ਕਰ ਰਹੇ ਆ ਤੇ ਬਾਕੀ ਉਹਨਾਂ ਨੂੰ ਪਤਾ ਹੈਗਾ ਵੀ ਕਾਫੀ ਕਿੰਨੀਆਂ ਪੇਟੀਆਂ ਇਸ ਟਾਈਮ ਤੇ ਦੀਆਂ।
ਕੁਛ ਬੰਦੇ ਦਾ ਪਤਾ
ਪਤਾ ਚੱਲਿਆ ਜੀ ਕੌਣ ਮੈਮ, ਪਤਾ ਪਤਾ ਲੱਗਾ ਕੌਣ ਵਿਅਕਤੀ
ਤਕਰੀਬਨ ਕਾਫੀ ਵੱਡੀ ਮਾਤਰਾ 'ਚ ਸ਼ਰਾਬ ਆ।
ਵਿਅਕਤੀ ਦਾ ਪਤਾ?
ਹੈ?
ਅ, ਇਸ ਟਾਈਮ ਤੇ
ਕੋਈ ਨਾਮ ਵਗੈਰਾ?
ਪ੍ਰਿੰਸ ਸੂਰੀ।
ਤੇ ਮੈਮ, ਜਿਹੜੀ ਸ਼ਰਾਬ ਫੜੀ ਹੈ ਕਿ ਅਲੱਗ-ਅਲੱਗ ਮਾਰਕੇ ਦੀ ਹੈ ਕਿ?
ਅਲੱਗ-ਅਲੱਗ ਮਾਰਕੇ ਦੀ ਹੈ।
ਅੱਛਾ, ਸਾਹਮਣੇ ਆਇਆ ਕਿਹੜਾ ਕਿਹੜਾ ਮਾਰਕਾ ਜੀ?
ਹਾਂ, ਅਮ ਜਿਵੇਂ ਰਾਇਲ ਸਟੈਗ ਵਗੈਰਾ ਆ, ਆਈ ਬੀ ਆ, ਸਿਗਨੇਚਰ ਆ, ਕੁਛ ਇੱਦਾਂ ਦੇ, ਗ੍ਰੈਂਡ ਫੇਅਰ ਆ।
ਠੀਕ ਹੈ।
ਛੋਟੇ ਬ੍ਰਾਂਡ ਵੀ ਆ, ਵੱਡੇ ਬ੍ਰਾਂਡ ਵੀ ਆ।
ਮੈਮ, ਕੀ ਕੀ ਲੱਗਦਾ ਮੌਕੇ ਤੇ ਦੇਖ ਕੇ ਤੁਹਾਨੂੰ ਕੀ ਲੱਗਦਾ, ਮੌਕੇ ਕਮਰੇ ਦੇ ਵਿੱਚ ਕਾਫੀ ਪੇਟੀਆਂ ਖਾਲੀ?
ਇਹਦਾ ਆਈਡੀਆ ਕਿੰਨਾ ਕੁ ਮੈਡਮ, ਕਿੰਨੀ ਕੁ ਦਾਰੂ?
ਕਾਫੀ ਮਾਤਰਾ ਕਾਫੀ ਖਾ- ਅ, ਖਾਲੀ ਵੀ ਸੀ ਤੇ ਕਾਫੀ ਮਾਤਰਾ 'ਚ ਹੈਵੀ ਹੈ।
ਜੀ।
ਘੱਟੋ ਘੱਟ ਵੀਹ ਪੱਚੀ ਪੇਟੀਆਂ ਤਾਂ ਬਣ ਹੀ ਜਾਣਗੀਆਂ ਨਾ, ਇਸ ਟਾਈਮ ਤੇ ਸਾਨੂੰ ਅਵੇਲੇਬਲ ਮਿਲੀਆਂ।
ਜੀ ਮੈਮ, ਇਹਦੇ ਵਿੱਚ ਮੈਮ ਇੱਕ ਮਾਰਕਰ ਲੱਗਾ ਹੁੰਦਾ ਉੱਪਰ, ਉਹ ਪਤਾ ਲੱਗ ਜਾਂਦਾ ਵੀ ਕਿ ਕਿੱਥੋਂ ਆਈ?
ਹਾਂ, ਉਹ ਅਸੀਂ ਟਰੈਕ ਟਰੈਕ ਐਂਡ ਟਰੇਸ ਉਹ ਕਰ ਰਹੇ ਹਾਂ ਅਸੀਂ ਵੀ ਕਿੱਥੋਂ ਆਈਆਂ, ਕਿਵੇਂ ਨਾ।
ਜੀ ਜੀ।